ਠੀਕ ਹੈ ਜੀ। ਦੋ ਟਰਾਂਸਮਿਟਰ ਦੇ ਨਾਲ ਆਪਾਂ ਨੂੰ ਆਵਾਜ਼ ਸੈੱਟ ਕਰਨ ਵਾਸਤੇ ਆਹ ਗੁੱਦਾਂ ਵਗੈਰਾ ਤੇ ਸਾਰਾ ਕੁਝ ਇਹਦੇ ਨਾਲ ਹਰੇਕ ਚੀਜ਼ ਨਾਲ ਅਟੈਚ ਹੈ, ਓਟੀਜੀਆਂ ਵਗੈਰਾ ਸਾਰਾ ਕੁਝ ਮਿਲਦਾ।
ਅਟੈਚ ਹੈ ਜੀ, ਬਿਲਕੁਲ ਜੀ ਬਿਲਕੁਲ
ਜਿਹਨੇ ਇਹ ਲੈਣਾ ਉਹ ਇਹਦੇ ਨਾਲ ਵੀ ਸ਼ੁਰੂ ਕਰ ਸਕਦਾ, ਠੀਕ ਹੈ ਜੀ।
ਜੀ।
ਹੋਰ ਸਾਨੂੰ ਤੁਸੀਂ ਖੁਦ ਵੀ ਸਕਰੀਨਸ਼ਾਟ ਲੈ ਕੇ ਕੋਈ ਵੀ ਅਸੈਸਰੀ ਤੁਹਾਨੂੰ ਚਾਹੀਦੀ ਆ ਸਾਨੂੰ ਭੇਜੋ, WhatsApp number ਤੁਹਾਨੂੰ ਦੇਵਾਂਗੇ, ਠੀਕ ਹੈ ਜੀ।
ਜੀ ਭੇਜੋ। ਹਾਂਜੀ ਹਾਂਜੀ ਬਾਈ,
ਭੇਜੋ ਤੇ ਅਸੀਂ ਤੁਹਾਨੂੰ ਅਵੇਲੇਬਲ ਕਰਾਵਾਂਗੇ, ਠੀਕ ਹੈ ਜੀ।
ਬਿਲਕੁਲ ਜੀ ਬਿਲਕੁਲ ਬਿਲਕੁਲ ਜੀ। ਤੇ ਬਾਕੀ ਸਿਰੇ ਮਾੜਾ ਜਿਹਾ ਮਾਰ ਦਿਓ ਖੁਸ਼ੀ।
ਹਾਂ, ਬਾਕੀ ਦੂਜੀਆਂ ਚੀਜ਼ਾਂ ਬਾਈ ਜਿਵੇਂ ਬੋਟ ਦੇ ਆ ਤੁਸੀਂ ਏਅਰਪੋਰਟ ਦੇਖ ਸਕਦੇ ਹੋ, ਆਪਣੇ ਕੋਲੇ ਇਹ ਵੀ ਅਵੇਲੇਬਲ ਨੇ।
ਹਾਂਜੀ ਜੀ
ਆਪਣੇ ਕੋਲੇ four in one cable available ਹੈ, ਜਿਹੜੀ ਚਾਰ ਤਰ੍ਹਾਂ ਦੇ ਬਹੁਤ ਜ਼ਿਆਦਾ ਟ੍ਰੈਂਡਿੰਗ ਚ ਇਹ ਕੇਬਲ ਆ। ਦੇਖੋ ਇਹ ਆਪਾਂ ਬਹੁਤ ਹੀ ਜਾਇਜ਼ ਰੇਟ ਤੇ ਦਿੰਨੇ ਆ, ਬਾਜ਼ਾਰ ਨਾਲੋਂ ਸੌ ਰੁਪਏ ਸਸਤੀ ਹੈ, ਸੌ ਰੁਪਏ ਸਸਤੀ, ਹਾਂ ਬਾਜ਼ਾਰ ਨਾਲੋਂ, ਠੀਕ ਹੈ ਜੀ।
ਹਾਂਜੀ ਬਿਲਕੁਲ ਜੀ। ਸੌ ਰੁਪਏ ਸਸਤੀ ਜੀ, ਠੀਕ ਹੈ ਜੀ।
ਆਪਾਂ ਆਪਣੇ ਭਰਾਵਾਂ ਨੂੰ ਘਰੇ ਭੇਜ ਸਕਦੇ, ਜੇ ਕਿਸੇ ਨੇ ਚੀਜ਼ਾਂ ਮੰਗਵਾਉਣੀਆਂ ਇੱਕ ਦੋ, ਆਪਾਂ ਉਹਨਾਂ ਨੂੰ ਜਿੱਥੇ ਉਹ ਆਖਣਗੇ ਉੱਥੇ ਭੇਜ ਸਕਦੇ ਹਾਂ, ਆਰਡਰ ਦਿਓ ਸਾਨੂੰ।
ਲਓ ਜੀ ਬਾਈ ਜੀ, ਬਿਲਕੁਲ ਜੀ ਬਿਲਕੁਲ ਜੀ।
ਆ ਦੇਖੋ ਇਹ ਸੀ ਟਾਈਪ ਵੀ ਬਣ ਜਾਂਦੀ ਹੈ, C type to C type, ਫਿਰ ਦੂਜੇ ਨਾ ਆ ਯੂ ਐਸ ਬੀ ਬਣ ਜਾਂਦੀ, ਠੀਕ ਹੈ ਜੀ।
ਯੂ ਐਸ ਬੀ ਹਾਂਜੀ
ਇਹ ਆਪਣੇ ਕੋਲ ਕੇਬਲ ਆ, ਅਡਾਪਟਰ ਨੇ ਆਪਣੇ ਕੋਲ ਪਚਾਸੀ ਵਾਟ, ਹੋਰ ਬਹੁਤ ਸਾਰੇ ਜਿਹੜੀਆਂ ਵੀ।
ਪਚਾਸੀ। ਤੇ ਆਪਣੇ ਕੋਲ ਜਿਵੇਂ ਪਾਵਰ ਬੈਂਕ ਆ ਗਏ ਜੀ।
ਹਾਂਜੀ ਹਾਂਜੀ ਪਾਵਰ ਬੈਂਕ ਦਿਖਾ ਦਿੰਦੇ ਹਾਂ ਤੁਹਾਨੂੰ, ਐਮ ਆਈ ਦੇ ਪਾਵਰ ਬੈਂਕ ਆ ਦਸ ਹਜ਼ਾਰ ਐਮ ਐਚ, ਇਹ ਵੀ ਆਪਾਂ ਬਹੁਤ ਜਾਇਜ਼ ਰੇਟ ਤੇ ਨੇ, ਠੀਕ ਹੈ ਜੀ।
ਬਿਲਕੁਲ ਜੀ ਬਿਲਕੁਲ, ਸਭ ਤੋਂ ਵਧੀਆ।
ਮੈਂ ਤੁਹਾਨੂੰ ਓਪਨ ਕਰਕੇ ਦਿਖਾਉਣਾ ਜੀ, ਕੁਆਲਿਟੀ ਚੈੱਕ ਕਰੋ ਤੁਸੀਂ, ਕੋਈ ਬਾਹਲੇ ਵੱਡੇ ਨਹੀਂ, ਹੈਵੀ ਨਹੀਂ ਹੈਗੇ, ਠੀਕ ਹੈ ਜੀ। ਆਹ ਦੇਖੋ ਤੁਹਾਡੇ ਸਾਹਮਣੇ ਪਾਕਟ 'ਚ ਆ ਜਾਣੇ, ਪਾਕਟ ਫੋਨ ਦੇ ਮੇਚ ਦੇ ਆ ਜੀ ਓਰੀਜਨਲ ਬਿਲਕੁਲ।
ਹਾਂਜੀ, ਮੰਨ ਲਓ ਨਾਰਮਲ ਜੀ ਹੈ ਜੀ, ਕੋਈ ਜ਼ਿਆਦਾ ਵਧੀਆ ਨਹੀਂ। ਬਿਲਕੁਲ ਜੀ ਬਿਲਕੁਲ। ਲੋ ਜੀ, ਦੇਖ ਸਕਦੇ ਹੋ ਓਰੀਜਨਲ। ਤੇ ਇਹਦਾ ਬਾਈ ਜੀ ਕੀ ਰੇਟ ਰੂਟ ਪੈ ਜਾਂਦਾ ਜੀ ਘੱਟੋ ਘੱਟ?
ਇਹ ਬਾਈ ਬਾਰਾਂ ਤੇਰਾਂ ਸੌ ਰੁਪਏ ਦੇ ਵਿਕਦੇ ਨੇ, ਠੀਕ ਹੈ ਜੀ।
ਜੀ
ਜਿਹਨੇ ਵੀ ਚਾਹੀਦੇ ਨੇ ਸਕਰੀਨਸ਼ਾਟ ਲੈ ਕੇ ਭੇਜੋ, ਤੁਹਾਨੂੰ ਜਾਇਜ਼ ਰੇਟ ਤੇ ਦੇ ਦੇਣੇ, ਠੀਕ ਹੈ ਜੀ।
ਬਿਲਕੁਲ ਜੀ। ਲਓ ਜੀ ਬਾਈ ਜੀ, ਜਮਾ ਤੁਸੀਂ ਐ ਮੰਨ ਲਓ ਤੁਹਾਡਾ।
ਤੁਸੀਂ ਆਏ ਹੋ ਵੀਡੀਓ ਪਾਉਣ ਤਾਂ ਆਪਾਂ ਇਹ ਦੇ ਰਹੇ ਹਾਂ ਤੁਹਾਡੇ ਕਹੇ ਤੇ, ਠੀਕ ਹੈ।
ਹਾਂਜੀ ਬਿਲਕੁਲ ਜੀ ਬਿਲਕੁਲ,
ਜਿਹੜਾ ਬਾਈ ਦੀ ਵੀਡੀਓ ਨੂੰ ਸ਼ੇਅਰ ਕਰੂਗਾ ਆਪਾਂ ਉਹ ਬੰਦੇ ਨੂੰ ਇਹ ਬਾਜ਼ਾਰ ਨਾਲੋਂ ਸੌ ਡੇਢ ਸੌ ਰੁਪਏ ਸਸਤੇ ਹੀ ਲਾਵਾਂਗੇ, ਠੀਕ ਹੈ ਜੀ।
ਸਸਤੀ ਦੇਵਾਂਗੇ।
ਹੋਰ ਬਾਈ ਆਪਣੇ ਕੋਲੇ ਵੀਡੀਓ ਮੇਕਿੰਗ ਕਿੱਟ ਹੈ, ਆ ਦੇਖੋ, ਜਿਹਨੇ ਜਿਹਨੇ ਸਾਰੇ ਚੀਜ਼ ਲੈਣੀ ਹੈ ਇਕੱਠੀ, ਵਿੱਚੇ ਮਾਈਕ, ਵਿੱਚੇ ਲਾਈਟ, ਵਿੱਚੇ ਸੈਲਫੀ, ਇਹ ਵੀ ਤੁਹਾਨੂੰ ਆਪਾਂ ਓਪਨ ਕਰਕੇ ਦਿਖਾ ਦਿੰਦੇ ਹਾਂ ਜੀ।
ਦੇਖ ਸਕਦੇ ਹੋ ਜੀ ਬਾਕੀ ਜੀ। ਜੀ ਓਪਨ ਕਰਕੇ ਦਿਖਾ ਦਿਓ।
ਆ ਲਓ, ਕੋਈ ਗੱਲ ਨਹੀਂ, ਪਿਆ ਰਹਿਣ ਦੇ ਇੱਥੇ ਬਾਈ ਇੱਥੇ।
ਹਾਂਜੀ
ਆ ਲਓ ਜੀ, ਹਾਂ ਜੀ, ਠੀਕ ਹੈ ਜੀ। ਆ ਇਹਦੇ ਵਿੱਚ ਹੈ, ਠੀਕ ਹੈ। ਆ ਦੇਖੋ ਆਪਾਂ ਦਿਖਾਉਂਦੇ ਹਾਂ ਤੁਹਾਨੂੰ, ਇੱਥੇ ਲਾਈਟ ਹੈ ਇਹਦੀ, ਇਹਦੇ ਨਾਲ ਆਹ ਚੀਜ਼ ਆ ਜਾਣੀ ਆਪਣੀ, ਠੀਕ ਹੈ ਜੀ। ਆ ਦੇਖੋ, ਹੋਰ ਤਾਂ ਜੀ ਜੀ ਅਸ ਹਾਂ ਬਲੌਗਿੰਗ ਕਰਨੀ ਹੈ।
ਜੀ। ਤੇ ਮੰਨ ਲਓ ਬੈਠ ਕੇ ਜੇ ਕਿਸੇ ਨੇ ਕੋਈ ਬੈਠ ਕੇ ਬਲੌਗ
ਆ ਦੇਖੋ ਮਾਈਕ, ਇਹਦੇ ਨਾਲ ਤੁਹਾਨੂੰ ਮੈਂ ਮਾਈਕ ਦਿਖਾਉਣਾ, ਠੀਕ ਹੈ ਜੀ। ਆ ਇਹਦੇ ਨਾਲ ਮਾਈਕ ਹੈ, ਇਹ ਇਸ ਤਰ੍ਹਾਂ ਆ ਦੇਖੋ, ਜਿਵੇਂ ਆਹ ਦਿਖ ਰਹੀ ਹੈ ਤੁਹਾਨੂੰ, ਇਸ ਤਰ੍ਹਾਂ ਜੜੀ ਜਾਊ, ਇਸ ਮਾਈਕ 'ਚ ਆਪਣੀ ਆਵਾਜ਼ ਆਊਗੀ, ਠੀਕ ਹੈ ਜੀ।
ਆ ਜਿਹੜਾ, ਹਾਂਜੀ ਉਹ ਆ ਜਾਏਗੀ।
ਆਹ ਲਾਈਟ ਆਪਣੇ ਕੋਲ ਐਲਈਡੀ ਬਹੁਤ ਚਾਨਣ ਕਰਦੀ ਹੈ, ਤੇ ਆਹ ਆਪਣਾ ਹੱਥ ਫੜਨ ਵਾਸਤੇ ਸਟੈਂਡ ਹੈ, ਠੀਕ ਹੈ ਜੀ।
ਬਹੁਤ ਚਾਨਣ ਜੀ। ਸਟੈਂਡ ਆ ਗਿਆ ਜੀ। ਜੀ
ਹੋਰ ਆਪਾਂ ਤੁਹਾਨੂੰ ਆਪਣੇ ਕੋਲ ਵੱਡੇ ਸਟੈਂਡ ਨੇ, ਟਰਾਈਪੋਡ ਨੇ, ਆਹ ਲਓ ਜੀ ਟਰਾਈਪੋਡ।
ਟਰਾਈਪੋਡ ਲਓ ਜੀ।
ਮੈਂ ਕਹਿੰਦਾ ਬਾਜ਼ਾਰ 'ਚ ਜੇ ਤੁਹਾਨੂੰ ਇਹ ਪੰਦਰਾਂ ਸੌ ਤੋਂ ਘੱਟ ਕਿਸੇ ਨੇ ਦੇਤਾ ਤਾਂ ਆਪਾਂ ਨੂੰ ਕਹਿ ਦਿਓ, ਬਿਲਕੁਲ ਹੈਵੀ ਕੁਆਲਿਟੀ ਆ, ਆਪਾਂ ਬਹੁਤ ਹੀ ਜਾਇਜ਼ ਰੇਟ ਤੇ ਦੇ ਦਿੰਦੇ ਹਾਂ।
ਹਾਂਜੀ
ਤੁਸੀਂ ਕੁਆਲਿਟੀ ਚੈੱਕ ਕਰੋ ਪਹਿਲਾਂ, ਇਹ ਨਹੀਂ ਹੈਗਾ ਵੀ ਡੱਬਾ ਇੱਕੋ ਜਿਹਾ, ਕਿਸੇ ਭਰਾ ਨੂੰ ਵਹਿਮ ਹੋ ਜਾਂਦਾ ਵੀ ਇਹ ਨੀਲਾ ਹਨਾ, ਨੀਲਾ ਡੱਬਾ ਤੇ ਇਹੋ ਜਿਹਾ ਹੋਊਗਾ।
ਲਓ ਹਾਂਜੀ ਹਾਂਜੀ ਬਿਲਕੁਲ ਜੀ ਬਿਲਕੁਲ,
ਇਹ ਮੈਟਲ 'ਚ ਹੈ ਬਾਈ, ਇਹ ਲੋਕ ਵੇਚਦੇ ਡੁਪਲੀਕੇਟ, ਇਹ ਮੈਟਲ 'ਚ ਆਉਂਦਾ, ਟੁੱਟਦਾ ਨਹੀਂ ਇਹ, ਇਹ ਫਾਈਬਰ ਨਹੀਂ ਹੈਗੀ।
ਪੂਰਾ ਹੈਵੀ ਦੇ ਵਿੱਚ ਆ ਗਿਆ ਜੀ, ਪੂਰਾ ਵਧੀਆ।
ਹਾਂ, ਕੈਮਰਾ ਲਗਾ ਕੇ ਤੁਸੀਂ ਇਹ ਤੇ ਜਿਵੇਂ ਮਰਜ਼ੀ ਮਤਲਬ ਵੀਡੀਓ ਵਗੈਰਾ ਬਣਾ ਸਕਦੇ ਹੋ, ਠੀਕ ਹੈ ਜੀ।
ਵੀਡੀਓ ਸ਼ੂਟ ਕਰ ਸਕਦੇ ਹਾਂ ਜੀ।
ਹੋਰ ਆਪਾਂ ਤੁਹਾਨੂੰ ਹੋਰ ਦਿਖਾ ਦਿੰਦੇ ਹਾਂ ਸਟੈਂਡ, ਵੱਡੇ ਸਟੈਂਡ ਨੇ, ਛੋਟੇ ਟਰਾਈਪੋਡ ਨੇ ਬਾਈ ਆਪਣੇ ਕੋਲ, ਬਿਲਕੁਲ ਜਮੀ ਜਮੀ ਚਾਰ ਪੰਜ ਇੰਚ ਦੇ ਆ।
ਠੀਕ ਹੈ ਜੀ, ਜਮੀ ਨਾਰਮਲ ਚ ਆ ਗਏ ਜੀ।
ਦੇਖੋ ਇਹ ਬਹੁਤ ਵਧੀਆ ਚੀਜ਼ ਹੈ, ਇਹ ਵੀ ਜੇ ਕਿਸੇ ਨੇ ਮਤਲਬ ਵੀ ਆ ਦੇਖੋ ਮੈਂ ਤੁਹਾਨੂੰ ਦਿਖਾਉਣਾ, ਜਮੇ ਹੀ ਇਕੱਲਾ ਬਹਿ ਕੇ ਹਨਾ ਸ਼ੁਰੂ ਕਰਕੇ ਸਿੱਖਣੀ ਹੈ, ਬਹੁਤ ਬਹੁਤ ਹੀ ਜਾਇਜ਼ ਰੇਟ ਤੇ ਇਹ।
ਹਾਂਜੀ ਹਾਂ, ਬਹੁਤ ਹਾਂਜੀ, ਬਹੁਤ ਸਾਰੇ ਭਰਾਵਾਂ ਕੋਲ ਇਹੋ ਜਿਹੇ ਗੁਣ ਪਏ ਨੇ ਵੀ ਜਿਹੜਾ ਮ- ਮਤਲਬ ਹੋਰਾਂ ਤੋਂ ਸੰਗਦਾ ਜਾਂ ਇਕੱਲਾ ਬਹਿ ਕੇ ਆਪਦੀ ਟ੍ਰੇਨਿੰਗ ਕਰ ਸਕਦਾ, ਉਹਦੇ ਵਾਸਤੇ ਸਪੈਸ਼ਲ।
ਹਾਂ, ਇਹ ਜ਼ਰੂਰੀ ਹੈ, ਜਿਹੜਾ ਸਟੈਂਡ ਤੇ ਮੋਬਾਈਲ ਰੱਖਣਾ ਇਹ ਜ਼ਰੂਰੀ ਹੈ। ਜੇ ਵੀਡੀਓ ਚੰਗੀ ਬਣਾਉਣੀ ਹੈ ਤਾਂ ਮੋਬਾਈਲ ਵਾਸਤੇ ਇੱਕ ਸਟੈਂਡ ਹੋਣਾ ਜ਼ਰੂਰੀ ਹੈ, ਭਾਵੇਂ ਉਹ ਚੰਗਾ ਲੈ ਲਓ, ਭਾਵੇਂ ਉਹ ਬਜਟ 'ਚ ਕਿਹੜਾ ਮਰਜ਼ੀ ਲੈ ਲਓ। ਆ ਦੇਖੋ, ਇਸ ਤਰ੍ਹਾਂ ਡਿੱਗ ਜਾਣਾ ਜੀ, ਛੋਟਾ ਟਰਾਈਪੋਡ ਹੈ, ਇਹ ਵੀ ਆਪਣੇ ਕੋਲ ਅਵੇਲੇਬਲ ਹੈ, ਆਪਾਂ ਘਰ ਭੇਜ ਦੇਂਗੇ, ਠੀਕ ਹੈ ਜੀ।
ਜੀ। ਛੋਟਾ ਟਰਾਈਪੋਡ।
ਹੋਰ ਮੈਂ ਇੱਕ ਆਪਣੇ ਪਸੰਦ ਦੀ ਚੀਜ਼ ਲੈ ਕੇ ਆਇਆ ਭਰਾ ਮੇਰਾ, ਕਿਸ਼ਤੀ।
ਲਓ ਜੀ। ਆਪ ਹਾਂਜੀ।
ਇਹ ਕਿਸੇ ਨੇ ਆਪਣਾ ਰੱਖਣੀ ਹੋਵੇ ਹਨਾ, ਜਾਂ ਗੱਡੀ ਵਗੈਰਾ 'ਚ, ਆਫਿਸ ਵਗੈਰਾ 'ਚ, ਬਹੁਤ ਸੋਹਣੀ।
ਠੀਕ ਹੈ ਜੀ। ਹਾਂਜੀ।
ਇਹਦੇ ਉੱਪਰ ਇੱਥੇ ਨੰਬਰ ਲਿਖਿਆ ਜਾਂਦਾ, ਇਹਦੇ ਨਾਲ ਨੰਬਰ ਦਿੱਤੇ ਨੇ। ਤੁਸੀਂ ਕਿਸੇ ਨੂੰ ਗਿਫਟ ਦੇਣਾ, ਮੈਂ ਤੁਹਾਨੂੰ ਦਿਖਾਉਣਾ, ਆ ਦੇਖੋ, ਆਪਾਂ ਇਹਦੇ ਇਹਦੇ ਚੈੱਕ ਕਰਦੇ ਹਾਂ।
ਠੀਕ ਹੈ ਜੀ। ਹਾਂਜੀ।
ਕਿਸੇ ਨੂੰ ਤੁਸੀਂ ਜਨਮ ਦਿਨ ਤੇ ਗਿਫਟ ਦੇਣਾ, ਆ ਦੇਖੋ, ਤੁਸੀਂ ਉਹਦਾ ਜਨਮ ਦਿਨ ਇਸ ਤਰ੍ਹਾਂ ਲਿਖ ਕੇ ਅੱਖਰਾਂ ਨਾਲ ਆ
ਠੀਕ ਹੈ ਜੀ।
ਜਨਮ ਡੇਟ ਲਿਖ ਕੇ ਤੁਸੀਂ ਇੱਥੇ, ਕੋਈ ਮੈਰਿਜ ਐਨੀਵਰਸਰੀ ਹੈ, ਕੋਈ ਬੱਚੇ ਦਾ ਜਨਮ ਦਿਨ ਹੈ, ਕੋਈ ਤੁਹਾਡਾ ਖਾਸ ਦਿਨ ਹੈ, ਤੁਸੀਂ ਇੱਥੇ ਲਿਖ ਕੇ ਉਹਨੂੰ ਇਸ ਗਿਫਟ ਨੂੰ ਉਹਨਾਂ ਨੂੰ ਦੇ ਸਕਦੇ ਹੋ ਆਪਣੇ ਪਸੰਦੀਦਾ ਨੂੰ, ਠੀਕ ਹੈ ਜੀ।
ਪਾ ਸਕਦੇ ਹੋ ਜੀ। ਹਾਂਜੀ ਹਾਂਜੀ। ਦੇ ਸਕਦੇ ਜੀ।
ਇਹ ਸਭ ਇਸ ਲਈ ਲੈ ਕੇ ਆਇਆ ਮੈਂ, ਠੀਕ ਹੈ ਜੀ।
ਬਹੁਤ ਸੋਹਣੀ ਚੀਜ਼ ਹੈ ਜੀ, ਹੈ ਨਾ? ਬਿਲਕੁਲ ਜੀ, ਬਿਲਕੁਲ। ਚੀਜ਼ਾਂ ਸਾਰੀਆਂ ਚਾਹੀਦੀਆਂ ਜੀ, ਹੈ ਨਾ?
ਹਾਂਜੀ ਬਾਈ ਜੀ।
ਤੇ ਬਾਕੀ ਸਿਰੇ ਬਾਈ ਜੀ, ਇੱਕ ਆਪਾਂ ਹੁਣ ਆਪਦਾ ਪੂਰਾ ਐਡਰੈਸ ਦੇ ਦਈਏ ਆਪਾਂ ਵੀ ਜੇ ਕਈ ਵਾਰੀ ਭਰਾ ਕੋਈ ਦੂਰੋਂ ਆਉਂਦਾ, ਉਹਨਾਂ ਨੂੰ ਦਿੱਕਤ ਨਾ ਆਵੇ, ਤੇ ਆਉਣਾ ਕਿੱਥੇ ਜੇ ਪਊਗਾ ਉਹਨਾਂ ਨੂੰ?
ਬੱਸ ਸਟੈਂਡ ਹੈ ਬਾਈ, ਜਿੱਥੇ ਬੱਸ ਸਟੈਂਡ ਦੇ ਨਾਲ ਵਾਲੀ ਗਲੀ ਹੈ, ਠੀਕ ਹੈ ਜੀ, ਚੰਦ ਚਹਿਲ ਵਾਲੀ ਗਲੀ ਵੱਜਦੀ ਹੈ।
ਜੀ। ਚੰਦ ਚਹਿਲ ਵਾਲੀ ਗਲੀ ਜੀ।
ਇੱਥੇ ਆ ਕੇ ਵੇਰਕਾ ਡੇਅਰੀ ਦਿਸੂਗੀ ਤੁਹਾਨੂੰ, ਸਿਰਫ ਇੱਕੋ ਹੀ ਡੇਅਰੀ ਹੈ ਵੇਰਕਾ ਡੇਅਰੀ, ਉਹਦੇ ਨਾਲ ਆਪਣੀ ਦੁਕਾਨ ਹੈ, ਠੀਕ ਹੈ ਜੀ।
ਜੀ। ਠੀਕ ਹੈ ਜੀ।
ਬਾਕੀ ਮੈਪ ਤੇ ਤੁਸੀਂ ਭਰੋਗੇ ਤਾਂ ਤੁਹਾਨੂੰ ਇੱਥੇ ਲੈ ਆਊਗਾ ਜੀ ਬਾਈ ਜੀ।
ਹਾਂਜੀ, ਉਹ ਸਿੱਧਾ ਹੀ ਜਾਣਾ ਜੀ, ਹੈ ਨਾ? ਤੇ ਬਾਕੀ ਸਿਰੇ ਵੀਰੇ ਦਾ ਨੰਬਰ ਆਪਾਂ ਸਕਰੀਨ ਤੇ ਚਲਾਵਾਂਗੇ। ਜਿਹੜੇ ਭਰਾ ਨੇ ਕਿਸੇ ਵੀ ਤਰ੍ਹਾਂ ਦੀ ਕੋਈ ਜਾਣਕਾਰੀ ਸਾਂਝੀ ਕਰਨੀ ਹੈ ਜਾਂ ਕੋਈ ਮੋਬਾਈਲ ਦੀ ਅਸੈਸਰੀ ਲੈਣੀ ਹੈ ਤਾਂ ਇੱਕ ਵਾਰੀ ਫੋਨ ਜ਼ਰੂਰ ਘੁਮਾਇਓ, ਹੈ ਨਾ ਬਾਈ ਜੀ?
ਹਾਂਜੀ ਹਾਂਜੀ ਬਾਈ, ਜ਼ਰੂਰ।
ਜੀ, ਧੰਨਵਾਦ।
ਧੰਨਵਾਦ।